ਇਸ ਥਾਂ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਹੈ ਆਰਮੀ ਦੀ ਐਂਟਰੀ ਹੋ ਚੁੱਕੀ ਹੈ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਤੋਂ ਦਿਖਾ ਰਹੇ ਹਾਂ ਕਿ ਹੜ੍ਹ ਪੀੜਤ ਲੋਕਾਂ ਨੂੰ ਬੋਟਾਂ ਕਿਸ਼ਤੀਆਂ ਦੇ ਰਾਹੀਂ ਆਰਮੀ ਕੱਢੇਗੀ। कितने बार ऐसा देखा कि पानी आया तो आप पहुंचे हो जब?
कई बार देख रखा हमने तो।
कई बार। बिल्कुल। कहाँ से कितनी बटालियन है जी?
क्या 11 में के।
ਆਰਮੀ ਦੀਆਂ ਜਿਹੜੀਆਂ ਬੋਟਸ ਨੇ, ਕਿਸ਼ਤੀਆਂ ਨੇ, ਉਹ ਜਵਾਨ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਐਨਡੀਆਰਐਫ ਦੀਆਂ ਟੀਮਾਂ ਦੀ ਐਂਟਰੀ ਹੋ ਚੁੱਕੀ ਹੈ। 103 ਸਾਲਾਂ ਦੇ ਬਜ਼ੁਰਗ ਨੇ ਸਾਡੇ, 103 ਸਾਲਾਂ ਦੇ ਬਜ਼ੁਰਗਾਂ ਨੂੰ ਇੱਥੇ ਖੜਨਾ ਪੈ ਰਿਹਾ। ਮੰਤਰੀ ਐਮਐਲਏ ਆਏ, ਉਹ ਆਪਣੀਆਂ ਗੱਡੀਆਂ 'ਚ ਲੰਘ ਗਏ, ਪਰ ਇਹ ਵਿਚਾਰੇ ਬੁੜੇ ਬਜ਼ੁਰਗ ਇੱਥੇ ਬੈਠੇ ਹੋਏ ਨੇ। ਇਹ ਕੋਈ ਫੋਟੋਆਂ ਵਾਲੇ ਨਹੀਂ ਹੈਗੇ, ਇਹ ਕੋਈ ਤਸਵੀਰਾਂ ਵਾਲੇ ਨਹੀਂ ਹੈਗੇ ਕਿ ਵੀ ਇੱਥੇ ਫੋਟੋਆਂ ਲੈਣ ਗਿਆ। ਇਹਨਾਂ ਦੀ ਡਿਊਟੀ ਲੱਗੀ, ਇੱਥੇ ਆਏ ਤੇ ਇਹਨਾਂ ਨੂੰ ਲੈ ਕੇ ਇੱਥੇ ਡਿਊਟੀ ਨਿਭਾਈ ਜਾਏਗੀ। ਇੱਕ ਕਿਸ਼ਤੀ ਕਹਿ ਸਕਦੇ ਆ, ਜਿਹਦੇ ਵਿੱਚ ਵੱਡੀ ਇੱਕ ਮਸ਼ੀਨ ਲਗਾ ਕੇ ਉਹਨੂੰ ਬਣਾਇਆ ਹੋਇਆ, ਲੈ ਕੇ ਆਏ ਜਾ ਰਹੇ ਨੇ। ਪਸ਼ੂ ਜਿਹੜੇ ਨੇ ਉਹ ਉੱਥੇ ਬੰਨ੍ਹ ਦੇ ਉੱਤੇ ਲਾਏ ਜਾਣਗੇ, ਉਸ ਤੋਂ ਬਾਅਦ ਇੱਕ ਇੱਕ ਕਰਕੇ ਬੰਨ੍ਹ ਤੋਂ ਅੱਗੇ ਵੱਲ ਨੂੰ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਜਾਇਆ ਜਾਏਗਾ। ਪਾਣੀ ਦੇ ਵਿੱਚ ਬੋਟ ਉਤਾਰ ਰਹੇ ਆ ਆਰਮੀ ਵਾਲੇ ਤੇ ਤਸਵੀਰ ਹੈ। ਤਸਵੀਰ ਸੁਲਤਾਨਪੁਰ ਲੋਧੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਆਰਮੀ ਦੀ ਐਂਟਰੀ ਹੋ ਚੁੱਕੀ ਹੈ। ਇਸ ਪਾਸੇ ਨੂੰ ਤੁਸੀਂ ਟਰੱਕ ਦੇਖੋਗੇ, ਇਹ ਆਰਮੀ ਉਹ ਹੈ ਜਿੱਥੇ ਵੀ ਕਦੇ ਕੋਈ ਆਫਤ ਆਉਂਦੀ ਹੈ, ਕਹਿੰਦੇ ਮਿੰਟਾਂ ਤੇ ਪਹੁੰਚਦੀ ਹੈ। ਤੇ ਅੱਜ ਇਸ ਥਾਂ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਹੈ ਆਰਮੀ ਦੀ ਐਂਟਰੀ ਹੋ ਚੁੱਕੀ ਹੈ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਤੋਂ ਦਿਖਾ ਰਹੇ ਹਾਂ ਕਿ ਹੜ੍ਹ ਪੀੜਤ ਲੋਕਾਂ ਨੂੰ ਬੋਟਾਂ ਕਿਸ਼ਤੀਆਂ ਦੇ ਰਾਹੀਂ ਆਰਮੀ ਕੱਢੇਗੀ। ਅੱਗੇ ਜਿਪਸੀ ਹੈ, ਜਿਪਸੀ ਦੇ ਵਿੱਚ ਸੀਨੀਅਰ ਅਫਸਰ ਨੇ ਤੇ ਉਹਨਾਂ ਦੇ ਕੋਲ ਜਿਹੜਾ ਇਹ ਮਸ਼ੀਨ ਨੂੰ ਕੱਸਣ ਦੇ ਬੜੇ ਜਿਹੜੇ ਤਰੀਕੇ ਨੇ ਉਹ ਉਸ ਗੱਡੀ ਦੇ ਵਿੱਚ ਪਏ ਹੋਏ ਨੇ। ਤਾਂ ਇਸ ਪਾਸੇ ਤੁਸੀਂ ਦੇਖੋਗੇ ਬੋਟ ਜਿਹੜੀ ਹੈ ਲਿਆਤੀ ਗਈ ਹੈ। ਆਰਮੀ ਦੀਆਂ ਜਿਹੜੀਆਂ ਬੋਟਸ ਨੇ, ਕਿਸ਼ਤੀਆਂ ਨੇ, ਉਹ ਜਵਾਨ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਐਨਡੀਆਰਐਫ ਦੀਆਂ ਟੀਮਾਂ ਦੀ ਐਂਟਰੀ ਹੋ ਚੁੱਕੀ ਹੈ, ਆਰਮੀ ਦੀ ਟੀਮਾਂ ਦੀ ਐਂਟਰੀ ਹੋ ਚੁੱਕੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਦੇਖਣਗੇ। ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੀਨੀਅਰ ਅਧਿਕਾਰੀ ਅੱਗੇ ਜਿਪਸੀ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਹਿੰਦੇ ਜਿੱਥੇ ਵੀ ਕਦੇ ਕੋਈ ਮੁਸੀਬਤ ਪੈਂਦੀ ਹੈ ਤਾਂ ਸਭ ਤੋਂ ਪਹਿਲਾਂ ਗੁਹਾਰ ਆਰਮੀ ਅੱਗੇ ਲਗਾਈ ਜਾਂਦੀ ਹੈ। ਤੇ ਇਹ ਉਹੀ ਆਰਮੀ ਹੈ ਜੋ ਦੇਸ਼ ਦੀ ਸੁਰੱਖਿਆ ਕਰਦੀ ਹੈ, ਇਹ ਉਹੀ ਆਰਮੀ ਹੈ ਜੋ ਸਰਹੱਦਾਂ ਦੇ ਉੱਤੇ ਖੜੀ ਰਹਿੰਦੀ ਹੈ। ਅੱਜ ਇਹ ਉਹ ਆਰਮੀ ਪਾਣੀ ਦੇ ਵਿੱਚ ਵੀ ਜਾਏਗੀ, ਲੋਕਾਂ ਨੂੰ ਬਚਾਏਗੀ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਵੱਡਾ ਟਰੱਕ ਜਿਹਦੇ ਵਿੱਚ ਆਰਮੀ ਨੇ ਦੋ ਕਿਸ਼ਤੀਆਂ ਰੱਖੀਆਂ ਹੋਈਆਂ ਨੇ, ਅੱਗੇ ਜਿਪਸੀ ਗੱਡੀ ਜਿਹੜੀ ਹੈ, ਸੀਨੀਅਰ ਅਧਿਕਾਰੀ ਆਰਮੀ ਦੇ ਉਹ ਪਹੁੰਚੇ ਹੋਏ ਨੇ ਤੇ ਉਹ ਲਗਾਤਾਰ ਇੱਥੇ ਹੁਣ ਡਿਊਟੀਆਂ ਨਿਭਾਉਣਗੇ। ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਹ ਬਟਾਲੀਅਨ ਕਿਸੇ ਦੂਰ ਦਰਾਡੇ ਤੋਂ ਇੱਥੇ ਪਹੁੰਚੀ ਹੈ। ਉਹਨਾਂ ਨੇ ਆ ਕੇ ਜਾਇਜ਼ਾ ਲੈਣਾ, ਦੇਖਣਾ ਕਿ ਕਿਸ ਪਾਸੇ ਨੂੰ ਲੋਕ ਫਸੇ ਹੋਏ ਨੇ, ਉਹਨਾਂ ਨੂੰ ਕੱਢਣਾ ਹੈ, ਰੈਸਕਿਊ ਕਰਨਾ ਹੈ ਤੇ ਆਰਮੀ ਦੀ ਐਂਟਰੀ ਹੋਈ ਹੈ। ਇਸ ਪਾਸੇ ਆਰਮੀ ਦੀ ਜਿਪਸੀ ਹੈ, ਇਹਦੇ ਵਿੱਚ ਜਿਹੜੇ ਸਮਾਨ ਜਿਹੜੇ ਨੇ ਆਰਮੀ ਨੂੰ ਵਰਤਣ ਦੇ ਲਈ ਚਾਹੀਦੇ ਨੇ, ਬੋਟ ਨੂੰ ਚਲਾਉਣ ਦੇ ਲਈ ਚਾਹੀਦੇ ਨੇ, ਉਹ ਸਮਾਨ ਪਿਆ ਹੋਇਆ ਇਸ ਜਿਪਸੀ ਦੇ ਵਿੱਚ। ਇਹ ਤੁਹਾਨੂੰ ਅਸੀਂ ਤਸਵੀਰ ਸੁਲਤਾਨਪੁਰ ਲੋਧੀ ਤੋਂ ਸਾਂਝੀ ਕਰ ਰਹੇ ਹਾਂ ਕਿ ਆਰਮੀ ਦਾ ਟਰੱਕ ਤੇ ਕਿਸ਼ਤੀਆਂ ਇੱਥੇ ਆ ਚੁੱਕੀਆਂ ਨੇ। ਜਿਸ ਤਰੀਕੇ ਦੇ ਹਾਲਾਤ ਇੱਥੇ ਹੋਏ ਪਏ ਸੀਗੇ ਉਹਨਾਂ ਚੀਜ਼ਾਂ ਤਾਂ ਇਸ ਪਾਸੇ ਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਟਰੱਕ ਨਹੀਂ ਜਿਪਸੀ, ਦੂਜਾ ਟਰੱਕ ਫੇਰ ਜਿਹੜਾ ਹੈ ਆ ਗਿਆ ਹੈ, ਤਾਂ ਜਿਸ ਦੇ ਵਿੱਚ ਕਿਸ਼ਤੀਆਂ ਜਾਂ ਨੌਜਵਾਨ ਜਿਹੜੇ ਆਰਮੀ ਦੇ ਜਵਾਨ ਨੇ ਉਹ ਤਾਇਨਾਤ ਨੇ, ਹੱਥਾਂ ਦੇ ਵਿੱਚ ਵਾਕੀ ਟਾਕੀ, ਜਾਇਜ਼ਾ ਲੈਣਗੇ। ਕਿਸ਼ਤੀਆਂ ਜਿਹੜੀਆਂ ਨੇ ਸਿੱਟੀਆਂ ਜਾਣਗੀਆਂ ਅੰਦਰ ਪਾਣੀ ਦੇ, ਤਾਂ ਹੁਣ ਮਿੰਟਾਂ ਦੇ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਜਾਏਗਾ। ਤੇ ਦੇਸ਼ ਦੇ ਜਵਾਨ ਜਿਹੜੇ ਨੇ ਸਰਹੱਦਾਂ ਦੇ ਉੱਤੇ ਤਾਇਨਾਤ ਹੁੰਦੇ ਨੇ, ਉਹ ਅੱਜ ਇੱਥੇ ਪਹੁੰਚੇ ਨੇ। ਸਰ, ਪਹਿਲੀ ਬਾਤ ਤਾਂ ਮੈਨੂੰ ਲੱਗਦਾ ਪੰਜਾਬੀ ਹੈ ਕੋਈ ਗੱਲ ਕਰਨ ਨੂੰ, हिंदी में कर लोगे? आप तो रोज ही इस चीज़ों से भिड़ते रहते हो, जब आफत आती है तो आपको गुहार लगाते कि आप आओ बचाओ। क्या तैयारी है अब?
तैयारी फुल है।
हाँ।
फुल है तैयारी।
फुल तैयारी है।
और क्या।
ये कितने बार आपने ऐसा देखा है कि ओके, बाद में करोगे बात?
अब उतारे, सामान उतारे।
ओके, नहीं वैसे एक एक पूछ ले तो कितने बार ऐसा देखा कि पानी आया तो आप पहुंचे हो जब?
कई बार देख रखा हमने तो।
कई बार। बिल्कुल। कहाँ से कितनी बटालियन है जी?
क्या 11 में के।
ਓਕੇ, ਤਾਂ ਬਿਲਕੁਲ ਤਾਂ ਆਰਮੀ ਦਾ ਟਰੱਕ ਪਹੁੰਚਿਆ ਹੈ ਕਿਸ਼ਤੀਆਂ ਲੈ ਕੇ, ਜਵਾਨ ਜਿਹੜੇ ਪਿੱਛੇ ਬੈਠੇ ਹੋਏ ਨੇ।
अभी आप उतर जाओ।
ਇਹੋ ਜਿਹੀਆਂ ਆਫਤਾਂ ਬੜੀਆਂ ਅਸੀਂ ਦੇਖ ਚੁੱਕੇ ਹਾਂ, ਵਾਚ ਚੁੱਕੇ ਹਾਂ। ਤਾਂ ਹੁਣ ਇੱਥੇ ਜਿਹੜਾ ਪਾਣੀ ਪਹੁੰਚਿਆ ਹੋਇਆ, ਉਸ ਪਾਣੀ ਦੇ ਵਿੱਚੋਂ ਲੋਕਾਂ ਨੂੰ ਜਿਹੜੇ ਫਸੇ ਹੋਏ ਨੇ ਕੱਢਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਆਰਮੀ ਦੇ ਉਹ ਅਫਸਰ ਨੇ ਜੋ ਸਰਹੱਦ ਦੇ ਉੱਤੇ ਰਾਖੀ ਕਰਦੇ ਨੇ, ਤਾਂ ਇਸ ਵਕਤ ਜਿਹੜਾ ਆ ਕਿਸ਼ਤੀਆਂ ਲੈ ਕੇ ਇੱਥੇ ਪਹੁੰਚ ਗਏ ਨੇ। ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਸੁਲਤਾਨਪੁਰ ਲੋਧੀ ਤੋਂ, ਕਿਉਂਕਿ ਆਰਮੀ ਦੇ ਜਵਾਨ ਪਿੱਛੇ ਬੈਠੇ ਹੋਏ ਨੇ, ਅੱਗੇ ਦੋ ਕਿਸ਼ਤੀਆਂ ਨੇ, ਉਹਨਾਂ ਨੂੰ ਵਿੱਚ ਸਿੱਟਿਆ ਜਾਏਗਾ, ਕਿਉਂਕਿ ਦੇਖਿਆ ਜਾਏਗਾ ਜਾ ਕੇ, ਦੇਖ ਕੇ ਜਾਇਜ਼ਾ ਲੈ ਕੇ ਜਿੱਥੇ ਵੀ ਕੋਈ ਲੋਕ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਤੇ ਅਸੀਂ ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਉਹਨਾਂ ਦੇ ਹਾਲਾਤਾਂ ਦੇ ਚੱਲਦਿਆਂ ਹੋਇਆਂ ਕਈ ਆਮ ਲੋਕ ਮਦਦ ਕਰ ਰਹੇ ਨੇ ਲੋਕਾਂ ਦੀਆਂ ਕਿ ਕੋਈ ਫਸਿਆ ਹੋਇਆ। ਤਾਂ ਪੁਲਿਸ ਦੀਆਂ ਵੀ ਜਿਹੜੀਆਂ ਐਸਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤਾਂ ਆਰਮੀ ਵੱਲੋਂ ਜਿਹੜੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ, ਕਿਉਂਕਿ ਆਰਮੀ ਉਹ ਚੀਜ਼ ਹੈ ਜੋ ਸਰਹੱਦ ਦੇ ਉੱਤੇ ਖੜ ਕੇ ਵੀ ਲੋਕਾਂ ਦੀ ਮਦਦ ਕਰਦੀ ਹੈ, ਹਰ ਥਾਂ ਦੇ ਉੱਤੇ ਜਾ ਕੇ ਮਦਦ ਕਰਦੀ ਹੈ। ਤਾਂ ਉਹ ਆਰਮੀ ਅੱਜ ਸੁਲਤਾਨਪੁਰ ਲੋਧੀ ਧਰਤੀ ਦੇ ਉੱਤੇ ਪਹੁੰਚ ਚੁੱਕੀ ਹੈ। ਬਾਪੂ ਜੀ, ਠੀਕ ਹੋ?
ਅੱਛਾ ਜੀ, ਬਾਪੂ ਜੀ ਸੁਣਦਾ ਨਹੀਂ?
ਸੁਣਦਾ ਨਹੀਂ ਵੀਰੇ, ਨਹੀਂ ਸੁਣਦਾ, ਨਾ ਸੁਣਦਾ ਨਾ ਦਿਖਦਾ ਹੈ।
ਕਿੰਨੀ ਉਮਰ ਹੈ?
103 5 ਸਾਲ ਹੀ ਹੋ ਗਈ ਆ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਉਮਰ ਹੋ ਗਈ ਆ।
ਅੱਛਾ ਅੱਛਾ, ਕਿੱਥੇ ਚੱਲੇ ਬਾਪੂ ਜੀ?
ਹਾਂਜੀ। ਬਾਪੂ ਜੀ ਆਦੀ ਕੁੜੀ ਕੋਲ ਚੱਲਿਆ, ਕੁੜੀ ਲੈਣ ਆਉਂਦੀ ਵੇਖੋ ਦੀ।
ਅੱਛਾ, ਕੁੜੀ ਲੈਣ ਆ ਰਹੀ ਹੈ।
ਹਾਂਜੀ ਹਾਂਜੀ।
103 ਸਾਲਾਂ ਦੇ ਬਜ਼ੁਰਗ ਨੇ ਸਾਡੇ, 103 ਸਾਲਾਂ ਦੇ ਬਜ਼ੁਰਗਾਂ ਨੂੰ ਇੱਥੇ ਖੜਨਾ ਪੈ ਰਿਹਾ। ਮੰਤਰੀ ਐਮਐਲਏ ਆਏ, ਉਹ ਆਪਣੀਆਂ ਗੱਡੀਆਂ 'ਚ ਲੰਘ ਗਏ, ਪਰ ਇਹ ਵਿਚਾਰੇ ਬੁੜੇ ਬਜ਼ੁਰਗ ਇੱਥੇ ਬੈਠੇ ਹੋਏ ਨੇ, ਕਿਉਂਕਿ ਕਹਿੰਦੇ ਆਂਦੇ ਫੋਟੋ ਖਿਚਾ ਕੇ ਲੰਘ ਜਾਂਦੇ ਆ, ਇਹਨਾਂ ਦੀ ਸਾਰ ਕੋਈ ਨਹੀਂ ਲੈਂਦਾ। ਅੱਛਾ, ਕਿੰਨੇ ਕੁ ਟਾਈਮ ਤੇ ਬੈਠੇ ਹੋਏ? ਮੈਂ ਤਾਂ ਕਦੋਂ ਤੋਂ ਦੇਖ ਰਿਹਾ ਇੱਥੇ ਬੈਠੇ ਹੋਏ।
ਨਹੀਂ, ਹੁਣੇ ਆਏ, ਹੁਣੇ ਹੁਣੇ ਆਏ, ਬਸ 5 ਮਿੰਟ ਹੀ ਹੋਏ। ਹਾਂ, ਬਸ ਬਾਹਰ ਕੱਢਣ ਲੱਗੇ ਭਾਈ ਹੋਣੀ ਚੱਲੇ ਨਾਲ ਸਾਡੇ।
ਲੈ ਚੱਲੇ ਸਰ, ਐਸਡੀਐਮ ਸਾਹਿਬ ਦੀ ਗੱਡੀ ਲੈ ਕੇ ਚੱਲੀ ਆ ਸਰ।
ਲੈ ਜੀ, ਲੈ ਲੈ ਚੱਲੇ, ਲੈ ਕੇ
ਤਾਂ ਮੰਤਰੀ ਸਾਹਿਬ ਆਪ ਹੀ ਪਹੁੰਚੇ ਹੋਏ ਨੇ, ਕਿਉਂਕਿ ਇਹ ਕਹਿ ਰਹੇ ਨੇ ਹੁਣ ਕਿਉਂਕਿ ਸਾਰ ਲੈ ਰਹੇ ਆ।
ਇਹਨਾਂ ਦੀ ਗੱਡੀ ਗੁੱਡੀ ਦਾ ਕੋਈ ਸਪੈਸ਼ਲ ਲੈ ਲਓ ਇਹਨਾਂ ਨੂੰ।
ਚੱਲੇ ਭਾਈ। ਹਾਂਜੀ, ਚੱਲੇ।
ਇਹਨਾਂ ਨੂੰ ਸੇਫ
ਹਾਂਜੀ
ਬਾਪੂ ਜੀ ਠੀਕ ਜੋ ਤੁਸੀਂ?
ਜਗ੍ਹਾ ਤੇ ਪਹੁੰਚਾਓ। ਠੀਕ ਹੋ ਬਾਪੂ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਨਹੀਂ, ਘਬਰਾਣਾ ਨਹੀਂਗਾ, ਬਸ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੀ ਆਪਾਂ ਸਾਰਿਆਂ ਨੇ।
ਬਾਪੂ ਜੀ,
103 ਸਾਲਾਂ ਦੇ ਆਈ ਕਹਿੰਦੇ।
ਹਾਂ
ਸਰ, ਜਿਵੇਂ ਤੁਸੀਂ ਆਏ ਹੋ, ਤੁਸੀਂ ਸਰ ਆਏ ਆ, ਤੁਸੀਂ ਆ ਕੇ ਦੇਖ ਲਿਆ, ਅਸੀਂ ਗੱਲ ਕਰ ਰਹੇ ਸੀਗੇ, ਹੋਰ ਇੱਥੇ ਕਈ ਦੇਖ ਰਹੇ ਸੀਗੇ, ਪਰ ਇੰਨਾ ਟਾਈਮ ਦੇ ਬੈਠੇ ਹੋਏ ਸੀ। ਕਹਿਣ ਦੇ ਉੱਤੇ ਕੰਮ ਕਰਨਾ ਪੈਂਦਾ ਹੈ।
ਨਹੀਂ, ਇਦਾਂ ਦੀ ਗੱਲ ਤੇ ਨਹੀਂ ਕਹਿੰਦੇ ਤੇ ਅਸੀਂ ਆਏ ਇਹਨਾਂ
ਦੇਖੋ,
ਕੋਈ ਨਹੀਂ, ਫਿਰ ਇੱਕ ਮਿੰਟ ਬਾਹਰ ਰੁਕ ਜਾ
ਲਈ ਆਏ ਸਾਰੇ।
ਮੈਂ ਬਹੁਤ ਲੰਬੇ ਸਮੇਂ ਤੋਂ ਇਸ ਏਰੀਏ ਨਾਲ ਜੁੜਿਆ,
ਖਲੋਤਾ ਨਹੀਂ ਜਾਂਦਾ ਯਾਰ।
ਬਿਠਾ ਦੇ, ਬਿਠਾ ਦੇ ਨਾ।
ਨਾ ਭਾਈ, ਮਾਤਾ ਗਾੜੀ ਆ ਨਾ, ਉਹ ਵੀ ਨਾ ਚੱਕਰ ਆਈ ਜਾਂਦੇ ਆ।
ਬਹੁਤ ਲੰਬੇ ਸਮੇਂ ਤੋਂ, ਘੱਟ ਤੋਂ ਘੱਟ ਵੀ 15 ਸਾਲ 16 ਸਾਲ ਤੋਂ, ਕਿਉਂਕਿ ਮੈਂ ਇੱਥੇ ਐਜ ਏ ਪੁਲਿਸ ਅਫਸਰ ਦੋ ਵਾਰੀ SHO ਰਿਹਾ ਇਸ ਥਾਣੇ ਦੇ ਵਿੱਚ, Sultanpur lodhi ਦੇ ਵਿੱਚ, ਔਰ ਮੈਂ SP operation ਰਿਹਾ ਕਪੂਰਥਲਾ ਦੇ ਵਿੱਚ।
ਲੈ ਲੈ ਕੇ
ਬਹੁਤ ਲੰਬੇ ਸਮੇਂ ਤੋਂ ਇਹ ਆਫਤਾਂ ਜਿਹੜੀਆਂ ਕੁਦਰਤੀ ਦੇਖਦੇ ਰਹੇ ਆ ਔਰ ਹਮੇਸ਼ਾ ਹੀ ਇਹ ਜਨਤਾ ਨੂੰ ਵਿਚਾਰਿਆਂ ਨੂੰ ਸਹਿਣ ਕਰਨਾ ਪੈਂਦਾ, ਪਰ ਲੇਕਿਨ ਸਾਡਾ ਸਹਿਯੋਗੀ ਆ। ਅੱਜ ਜਨਤਾ ਦੀ ਕਿਰਪਾ ਦੇ ਨਾਲ ਅਸੀਂ ਸਰਕਾਰ ਦੇ ਵਿੱਚ ਹੈ ਔਰ ਜਨਤਾ ਦਾ ਜਿਹੜੇ ਸਾਰੇ ਸਾਡੇ ਸਾਥੀ ਸੇਫ ਬਚੇ, ਉਹਨਾਂ ਅੱਗੇ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਔਰ ਹਰ ਬੰਦੇ ਦਾ ਫਰਜ਼ ਬਣਦਾ ਕਿ ਅਸੀਂ ਇਨਸਾਨੀਅਤ ਤੌਰ ਤੇ ਇਹਨਾਂ ਸਾਰਿਆਂ ਨੂੰ ਕੋਆਪਰੇਟ ਕਰੀਏ ਔਰ ਆਪਣਾ ਪੂਰਾ ਫਰਜ਼ ਨਿਭਾਉਣਾ ਚਾਹੀਦਾ ਔਰ ਜ਼ਰੂਰੀ ਵੀ ਹੈ।
ਕਈ ਲੋਕਾਂ ਨੂੰ ਕਿਉਂ ਨਹੀਂ ਲੱਗਦਾ ਕਿ ਕੋਈ ਬਜ਼ੁਰਗ ਹੈ, ਕੋਈ ਮਾਤਾ ਹੈ, ਕੋਈ ਪਸ਼ੂ ਹੈ, ਉਹਨੂੰ ਕੱਢਿਆ ਜਾਵੇ? ਜਿਵੇਂ ਤੁਸੀਂ ਕਿਹਾ, ਤੁਹਾਡੇ ਕਹਿਣ ਦੇ ਉੱਤੇ ਉਹਨੂੰ ਲੈ ਜਾਣਗੇ ਬਜ਼ੁਰਗ ਨੂੰ 103 ਸਾਲਾਂ ਦੇ। ਆਪ ਕਿਉਂ ਨਹੀਂ ਜ਼ਿਹਨ ਦੇ ਵਿੱਚ ਆਉਂਦਾ ਕਿ ਇਹਨਾਂ ਨੂੰ ਚੱਕੀਏ ਤੇ ਛੱਡ ਆਈਏ ਜਿੱਥੇ ਜਾਣਾ ਇਹਨਾਂ ਨੂੰ?
ਦੇਖੋ, ਹਿਊਮਨ ਬੀਇੰਗ ਆ, ਵੇਖੋ ਹਰ ਬੰਦੇ ਦੀ ਆਪਣੀ ਸੋਚ ਹੈ। ਮੈਂ ਤਾਂ ਚਾਹੁੰਦਾ ਕਿ ਆਪਾਂ ਵੇਖੋ, ਤੁਸੀਂ ਦੇਖਿਆ ਨਹੀਂ ਰਾਤ ਕਿੰਨਾ ਸੋਸ਼ਲ ਮੀਡੀਆ ਤੇ ਥੋੜ੍ਹੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਸੀ, ਕਈ ਜਗ੍ਹਾ ਤੇ ਬੰਦੇ ਵਿਚਾਰੇ ਇੱਕ ਪੁਲ ਦੇ ਉੱਤੋਂ ਦੀ ਲੰਘ ਰਹੇ ਸੀ ਜਾਂ ਇੱਕ ਛੋਟ ਸਲੈਬ ਸੀਗਾ, ਉਹ ਵਿਚਾਰੇ ਜਦੋਂ ਪਾਣੀ ਦਾ ਇੱਕ ਵਹਾਅ ਜਾਂਦਾ ਸੀ ਤਾਂ ਉਹ ਵਿੱਚ ਡਿੱਗ ਪੈਂਦੇ ਸੀਗੇ। ਬਟ ਸਭ ਕੁਦਰਤੀ ਆਫਤਾਂ ਹੈ, ਮਤਲਬ ਕਿ ਇਹਨਾਂ ਦੀ ਚੀਜ਼ਾਂ ਦੇ ਵੇਖ ਕੇ ਬੰਦੇ ਦਾ ਮਨ ਵੀ ਉਹ ਹੋ ਜਾਂਦਾ। ਪਰ ਆਪਣੇ ਤੋਂ ਸਭ ਤੋਂ ਵੱਡਾ ਇੱਕੋ ਹਥਿਆਰ ਹੈ, ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪਣੇ ਗੁਰੂ ਅੱਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਦੁਨੀਆ ਤੇ ਮਿਹਰ ਭਰੇ ਹੱਥ ਰੱਖ ਤੇ ਸਭ ਤੰਦਰੁਸਤੀ ਠੀਕ ਹੋਵੇ ਤੇ ਬਾਰਿਸ਼ ਹੁਣ ਬੰਦ ਹੋਵੇ, ਜਿਹਦੇ ਨਾਲ ਸਾਡੀ ਜਨਤਾ ਸੇਫ ਰਹੇ। ਧੰਨਵਾਦ।
ਤਾਂ ਸਭ ਇੱਥੇ ਪਹੁੰਚੇ ਹੋਏ ਨੇ ਤੇ ਜਿਸ ਤਰੀਕੇ ਦੇ ਹਾਲਾਤ ਹੋਏ ਨੇ,
ਸਾਬਕਾ ਮੰਤਰੀ
ਸਾਬਕਾ ਮੰਤਰੀ ਨੇ ਫੌਜਾ ਸਿੰਘ ਜੀ, ਬਲਕਾਰ ਸਿੰਘ ਜੀ, ਕਰਤਾਰਪੁਰ ਤੋਂ ਬਲਕਾਰ ਸਿੰਘ ਜੀ ਨੇ ਸਾਬਕਾ ਮੰਤਰੀ, ਤਾਂ ਉਹ ਪਹੁੰਚੇ ਨੇ, ਤਾਂ ਇੱਥੇ ਜਾਇਜ਼ਾ ਲੈ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਐਨਡੀਆਰਐਫ ਦੀਆਂ ਟੀਮਾਂ ਪਹੁੰਚੀਆਂ ਨੇ, ਕਿਉਂਕਿ ਤੁਹਾਨੂੰ ਅਸੀਂ ਸਾਰੀਆਂ ਚੀਜ਼ਾਂ ਦਿਖਾ ਰਹੇ ਹਾਂ।
ਬਲਕਾਰ ਸਿੰਘ ਕਰਤਾਰਪੁਰ।
ਇੱਕ ਵੱਖਰੀ ਚੀਜ਼ ਹੈ ਕਿਉਂਕਿ ਆਰਮੀ ਜਦੋਂ ਐਂਟਰ ਹੋ ਗਈ, ਆਰਮੀ ਨੇ ਸਾਰੀਆਂ ਚੀਜ਼ਾਂ ਆਪਣੀਆਂ ਦੇਖਣੀਆਂ ਨੇ, ਲਾਈਫ ਕਿੱਟ ਜੈਕਟਾਂ ਨੇ ਜਿਹੜੀਆਂ ਉਹ ਇੱਥੇ ਰੱਖਣੀਆਂ ਨੇ। ਇਹਨਾਂ ਨੂੰ ਹੁਣ ਕਿਸ਼ਤੀ ਨੂੰ ਬਾਹਰ ਕੱਢਿਆ ਜਾ ਰਿਹਾ। ਮੈਂ ਨੀਰਜ ਨੂੰ ਕਹੂੰਗਾ ਕਿ ਇਹ ਤਸਵੀਰਾਂ ਦਿਖਾਓ, ਇਹ ਜਵਾਨਾਂ ਦੀ ਤਸਵੀਰਾਂ ਨੇ, ਇਹ ਕੋਈ ਫੋਟੋਆਂ ਵਾਲੇ ਨਹੀਂ ਹੈਗੇ, ਇਹ ਕੋਈ ਤਸਵੀਰਾਂ ਵਾਲੇ ਨਹੀਂ ਹੈਗੇ ਕਿ ਵੀ ਇੱਥੇ ਫੋਟੋਆਂ ਲੈਣ ਗਿਆ। ਇਹਨਾਂ ਦੀ ਡਿਊਟੀ ਲੱਗੀ, ਇੱਥੇ ਆਏ ਤੇ ਇਹਨਾਂ ਨੂੰ ਲੈ ਕੇ ਇੱਥੇ ਡਿਊਟੀ ਨਿਭਾਈ ਜਾਏਗੀ। ਸੀਨੀਅਰ ਅਧਿਕਾਰੀ ਇਹਨਾਂ ਦੇ ਇੱਥੇ ਖੜੇ ਹੋਏ ਨੇ, ਕਿਉਂਕਿ ਉਹ ਜਿਪਸੀ ਦੇ ਵਿੱਚ ਸੀਗੇ, ਉਹ ਹੁਣ ਇੱਥੇ ਇਹਨਾਂ ਨੂੰ ਲਾਣਗੇ, ਸਾਰਾ ਕੁਝ ਦੇਖ ਕੇ ਅੱਗੇ ਜਿਹੜਾ ਕੀਤਾ ਜਾਏਗਾ। ਤਾਂ ਐਮਐਲਏ ਬਲਕਾਰ ਸਿੰਘ ਜਿਹੜੇ ਸਾਬਕਾ ਮੰਤਰੀ ਸੀਗੇ, ਉਹਨਾਂ ਨਾਲ ਵੀ ਗੱਲ ਕੀਤੀ, ਤਾਂ ਉਹ ਦੇਖ ਰਹੇ ਨੇ ਸਾਰੇ। ਤਾਂ ਇਸ ਪਾਸੇ ਨੂੰ ਇਹ ਮੈਂ ਤਸਵੀਰ ਦਿਖਾ ਰਿਹਾ ਜਿਵੇਂ ਆਰਮੀ ਕੰਮ ਕਰ ਰਹੀ ਹੈ, ਦੂਜੇ ਪਾਸੇ ਇੱਕ ਵੱਡੀ ਕਿਸ਼ਤੀ ਹੈ ਜਿਹ 'ਚ ਮੱਝਾਂ ਲਿਆਤੀਆਂ ਜਾ ਰਹੀਆਂ ਨੇ। ਤਾਂ ਬਿਲਕੁਲ, ਤਾਂ ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਮੈਂ, ਜਿਸ ਤਰੀਕੇ ਦੇ ਹਾਲਾਤ ਸੀਗੇ ਪਾਣੀ ਦੇ, ਉਹ ਤੇ ਨਜਿੱਠਣ ਦੇ ਲਈ ਵੱਡਾ ਇੱਕ ਕਿਸ਼ਤੀ ਕਹਿ ਸਕਦੇ ਹਾਂ, ਜਿਹਦੇ ਵਿੱਚ ਵੱਡੀ ਇੱਕ ਮਸ਼ੀਨ ਲਗਾ ਕੇ ਉਹਨੂੰ ਬਣਾਇਆ ਹੋਇਆ ਲੈ ਕੇ ਆਏ ਜਾ ਰਹੇ ਨੇ। ਪਸ਼ੂ ਜਿਹੜੇ ਨੇ ਉਹ ਉੱਥੇ ਬੰਨ੍ਹ ਦੇ ਉੱਤੇ ਲਾਏ ਜਾਣਗੇ, ਉਸ ਤੋਂ ਬਾਅਦ ਇੱਕ ਇੱਕ ਕਰਕੇ ਬੰਨ੍ਹ ਤੋਂ ਅੱਗੇ ਵੱਲ ਨੂੰ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਜਾਇਆ ਜਾਏਗਾ। ਤਾਂ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ, ਤੁਹਾਨੂੰ ਤਸਵੀਰ ਜਿਹੜੀ ਹੈ ਉਹ ਵੀ ਸਾਂਝੀ ਕਰ ਰਹੇ ਹਾਂ। ਤਾਂ ਜਿਵੇਂ ਅਸੀਂ ਬਲਕਾਰ ਸਿੰਘ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਵੀ ਸਾਨੂੰ ਲੋੜ ਹੈ ਕਿ ਇਕੱਠੇ ਹੋ ਕੇ ਕੰਮ ਕਰੀਏ। ਮੈਂ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ, ਤਾਂ ਉਸ ਤੋਂ ਬਾਅਦ ਇਸ 'ਤੇ ਲਗਾਤਾਰ ਅਸੀਂ ਲੋਕਾਂ ਦੇ ਵਿੱਚ ਜੁਟੇ ਹੋਏ ਹਾਂ। ਇੱਧਰੋਂ ਆਇਆ ਗੋਲ ਰੱਖ, ਪਿੱਛੋਂ ਆਇਆ,
इस पे इस तरफ रखना।
ਇੱਧਰ ਹੋ ਜਾ, ਇੱਧਰ ਪਿੱਛੇ ਆ। ਤਾਂ ਬਿਲਕੁਲ ਜਵਾਨਾਂ ਦਾ ਜਜ਼ਬਾ ਤੁਸੀਂ ਦੇਖ ਸਕਦੇ ਹੋ, ਨਾਲ ਦੀ ਨਾਲ ਮੰਜਾ ਪਿੱਛੇ, ਨਾਲ ਦੀ ਨਾਲ ਕਿਸ਼ਤੀ ਬਾਹਰ ਨੂੰ, ਕੋਈ ਸਮਾਂ ਨਹੀਂ ਲੱਗਣਾ। ਤੇ ਇਹ ਉਹ ਦੇਸ਼ ਦੇ ਜਵਾਨ ਨੇ ਜਿਨ੍ਹਾਂ ਦੇ ਉੱਤੇ ਸਭ ਨੂੰ ਉਮੀਦ ਹੁੰਦੀ ਹੈ, ਆਸ ਹੁੰਦੀ ਹੈ, ਕਿਉਂਕਿ ਸਾਡੇ ਬਾਰਡਰ ਸੁਰੱਖਿਅਤ ਰਹਿੰਦੇ ਨੇ ਤੇ ਅਸੀਂ ਤਾਂ ਹੀ ਸੌਖੀ ਨੀਂਦ ਸੌਂ ਸਕਦੇ ਹੁੰਦੇ ਹਾਂ। ਤੇ ਇਹ ਜਵਾਨ ਦੂਰ ਦੁਰਾਡੇ ਤੋਂ ਇੱਥੇ ਪਹੁੰਚੇ ਨੇ, ਤਾਂ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਤਾਂ ਕਿਸ਼ਤੀਆਂ ਆਰਮੀ ਦੀਆਂ ਨੇ, ਇਹਨਾਂ ਨੂੰ ਹੁਣ ਤਿਆਰ ਬਰ ਤਿਆਰ ਕਰਕੇ ਅੱਗੇ ਨੂੰ ਲੈ ਕੇ ਜਾਇਆ ਜਾਏਗਾ। ਤਾਂ ਤਾਂ ਨਾਲ ਦੀ ਨਾਲ ਪਾਣੀ ਦੇ ਵਿੱਚ ਜਿਹੜਾ ਉਤਾਰ ਦਿੱਤੀ ਜਾਏਗੀ, ਨਾਲ ਦੀ ਨਾਲ ਰੱਸਾ ਬੰਨ੍ਹ ਲਿਆ ਜਾਏਗਾ। ਤਾਂ ਜਿਹੜੀਆਂ ਲਾਈਫ ਕਿੱਟਾਂ ਨੇ, ਜੈਕਟਾਂ ਨੇ, ਉਹ ਵੀ ਉਹਦੇ ਵਿੱਚ ਰੱਖੀਆਂ ਜਾਣਗੀਆਂ। ਤਾਂ ਜਿੱਥੇ ਜਿੱਥੇ ਕੋਈ ਮੂਵਮੈਂਟ ਹੋਏਗੀ, ਉਹ ਸਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤਾਂ ਜਿਸ ਤਰੀਕੇ ਦੇ ਹਾਲਾਤ ਸੀਗੇ, ਉੱਚ ਅਧਿਕਾਰੀ ਜਿਹੜੇ ਬੈਠੇ ਹੋਏ ਨੇ, ਖੜੇ ਹੋਏ ਨੇ, ਤੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਸ ਤਰੀਕੇ ਦੇ ਹਾਲਾਤ ਇੱਥੇ ਸੀਗੇ। ਆਰਮੀ ਪਹੁੰਚੀ ਹੈ ਤਾਂ ਪਾਣੀ ਦੇ ਵਿੱਚ ਬੋਟ ਉਤਾਰ ਰਹੇ ਆ ਆਰਮੀ ਵਾਲੇ, ਤੇ ਤਸਵੀਰ ਹੈ ਤੁਹਾਡੇ ਨਾਲ। This is important ਹੈ ਨਾ ਇਹ। ਤੋਂ ਇੱਧਰ ਰੱਖੀ, ਮੈਂ ਲੋਕਾਂ ਨਾਲ ਗੱਲ ਕਰ। ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਸ ਤਰੀਕੇ ਦੇ ਨਾਲ ਆਰਮੀ ਨੇ ਹੁਣ ਆਪਣਾ ਰੈਸਕਿਊ ਸ਼ੁਰੂ ਕਰਨਾ, ਕਿਉਂਕਿ ਆਰਮੀ ਦੇ ਆਪਰੇਸ਼ਨ ਆਰਮੀ ਬੜੇ ਸੁਚੱਜੇ ਢੰਗ ਨਾਲ ਕਰਦੀ ਹੈ। ਜਿਹੜੇ ਲੋਕ ਆਮ ਕਰ ਰਹੇ ਨੇ, ਉਹ ਵੀ ਕਰ ਰਹੇ ਨੇ। ਤਾਂ ਇੱਥੇ ਜਿਵੇਂ ਸਾਰੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਠੀਕ ਆ।
ਕਿੱਥੋਂ ਹੀ?
ਮੈਂ ਲੋਕਲ ਹੀ ਹਾਂ ਜੀ, ਨੰਬਰਦਾਰ ਪਿੰਡ ਸਾਂਗਰਾ।
ਅੱਛਾ, ਸਾਂਗਰਾ ਤੋਂ। ਆਰਮੀ ਪਹੁੰਚੀ ਹੈ, ਉਮੀਦ ਕੀ ਰੱਖਦੇ ਹੋ? ਆਰਮੀ ਕਹਿੰਦੇ ਉਦੋਂ ਹੀ ਪਹੁੰਚ ਜਾਂਦੀ ਹੈ, ਹੜ੍ਹ ਜਿਹੜੇ ਪ੍ਰਭਾਵਿਤ ਇਲਾਕੇ ਹੁੰਦੇ ਆ, ਲੋਕਾਂ ਦੀ ਮਦਦ ਕਰਦੇ ਆ। ਆਪਣੇ ਸਾਰੇ ਸਮਾਨ ਲੈ ਕੇ ਆ, ਇਕਵਿਪਮੈਂਟਸ, ਜਿੱਥੇ ਵੀ ਕੋਈ ਫਸਿਆ ਹੋਇਆ ਕੱਢਣਗੇ। ਕੀ ਉਮੀਦ ਆ ਆਰਮੀ ਤੋਂ?
ਦੇਖੋ, ਅਸੀਂ ਤਾਂ ਮਤਲਬ ਆਰਮੀ ਪਿਛਲੇ 2023 ਦੇ ਵਿੱਚ ਵੀ ਸਾਡੇ ਕੋਲੇ ਆਈ ਸੀ।
ਹੂੰ
ਬਹੁਤ ਇਹਨਾਂ ਨੇ ਵਧੀਆ ਇੱਥੇ ਕੰਮ ਕੀਤਾ ਸੀਗਾ। ਸਾਡੇ ਜਿੰਨਾ ਰਾਸ਼ਨ ਪਹੁੰਚਾਉਣਾ ਉਹ ਵੀ ਪਹੁੰਚਾਉਂਦੇ ਰਹੇ ਸੀਗੇ। ਫਿਰ ਜੇ ਕਿਸੇ ਨੂੰ ਰੈਸਕਿਊ ਕਰਕੇ ਲਿਆਉਣਾ ਸੀ, ਉਹ ਵੀ ਲਿਆਉਂਦੇ ਰਹੇ।
ਹੂੰ
ਪਰ ਚਲੋ, ਜਦੋਂ ਆਪਾਂ ਨੂੰ ਪਤਾ ਵੀ ਜਦੋਂ ਜ਼ਿਆਦਾ ਖਤਰਾ ਹੋਵੇ ਫਿਰ ਆਰਮੀ ਲੱਗਦੀ ਆ, ਤੇ ਹੁਣ ਜੇ ਸਾਨੂੰ ਖਤਰਾ ਹੈ ਤੇ ਆਰਮੀ ਲੱਗੀ ਆ, ਤੇ ਸਾਨੂੰ ਆਸ ਆ ਵੀ ਸਾਨੂੰ ਬਚਾ ਕੇ ਜਿਹੜੇ ਪਰਿਵਾਰ ਉੱਥੇ ਉਹਨਾਂ ਨੂੰ ਰੈਸਕਿਊ ਕਰਕੇ ਲਿਆਊਗੀ ਬਾਹਰ।
ਹੂੰ ਹੂੰ ਅੱਛਾ, ਪਿਛਲੀ ਵਾਰ ਜਦੋਂ ਆਰਮੀ ਆਈ ਸੀਗੀ, ਇਸ ਤਰੀਕੇ ਦੇ ਨਾਲ ਜਿਵੇਂ ਹੁਣ 11 ਤਰੀਕ ਤੋਂ ਇਹ ਹੋਇਆ।
11 ਤਰੀਕ ਤੋਂ ਹੋਇਆ ਹੋਇਆ ਆਰਮੀ ਦੀ ਐਂਟਰੀ ਹੋਈ ਲਗਾਤਾਰ ਪਠਾਨਕੋਟ 'ਚ, ਹੋਰ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਇਹ ਨੁਕਸਾਨ ਹੋ ਰਿਹਾ ਪਹੁੰਚ ਰਹੇ ਨੇ। ਹੁਣ ਤੁਹਾਨੂੰ ਇਹ ਡਰ ਹੈਗਾ ਕਿ ਆਰਮੀ ਲੱਗ ਰਹੀ ਹੈ ਤੇ ਇਹਦਾ ਮਤਲਬ ਵੱਡਾ ਨੁਕਸਾਨ ਹੋ ਸਕਦਾ ਜੇ ਪਾਣੀ?
ਬਿਲਕੁਲ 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 ਜੀ, ਕਿਉਂਕਿ ਜਦੋਂ ਵੇਖੋ ਜਿਹੜੇ ਡੈਮ ਆ ਨਾ ਜੀ, ਪਹਿਲਾਂ ਕੀ ਕੀ ਹੁੰਦਾ ਵੀ ਇੱਕ ਡੈਮ ਦੀ ਜਦੋਂ ਕਪੈਸਿਟੀ ਹੁੰਦੀ ਹੈ ਨਾ, ਤੇ ਉਦੋਂ ਕੁਝ ਪਾਣੀ ਕੁਝ ਕਿਊਸਕ ਛੱਡਿਆ ਜਾਂਦਾ ਤੇ ਕੁਝ ਡੈਮ ਦੇ ਵਿੱਚ ਰੱਖਿਆ ਜਾਂਦਾ ਵਾ। ਹੁਣ ਜਦੋਂ ਡੈਮ ਤਾਂ ਲਗਭਗ ਭਰ ਚੁੱਕੇ ਆ, ਹੁਣ ਇਹਨਾਂ ਨੇ ਕੀ ਕਰਨਾ, ਜਿੰਨੀ ਬਰਸਾਤ ਹੋਈ, ਜਿੰਨਾ ਮੰਨ ਲਓ ਲੱਖ 2 ਲੱਖ ਕਿਊਸਕ ਜਿੰਨੇ ਪਾਣੀ ਆਇਆ, ਉਹ ਸਾਰਾ ਅੱਗੇ ਛੱਡੀ ਜਾਣਾ ਵਾ। ਇਸ ਕਰਕੇ ਹੁਣ ਖਤਰਾ ਬਹੁਤ ਵੱਡਾ ਵਾ ਤੇ ਪ੍ਰਮਾਤਮਾ ਭਲੀ ਕਰੇ। ਤੇ ਅਸੀਂ ਤੇ ਇਹ ਗੱਲ ਕਰਦੇ ਹਾਂ, ਅਪੀਲ ਕੀਤੀ ਮੈਂ ਸਵੇਰੇ ਸਾਰਿਆਂ ਨੂੰ, ਆਪਣੇ WhatsApp ਗਰੁੱਪਾਂ ਰਾਹੀਂ ਵੀ ਅਪੀਲ ਕੀਤੀ ਆ ਵੀ ਸਾਰੇ ਭਰਾ ਜਿੰਨੇ ਵੀ ਹੈਗੇ ਪਰਿਵਾਰਾਂ ਸਮੇਤ ਇੱਕ ਇੱਕ ਦੋ ਜੀ ਜਿਹੜੇ ਹੈਗੇ ਆ ਮੈਂਬਰ ਜੈਂਟਸ ਆ, ਉਹ ਰਹਿ ਲਓ, ਬਾਕੀ ਸਾਰੇ ਇੱਧਰ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਪਰ ਚਲੋ ਫਿਰ ਵੀ ਅਜੇ ਜਿੰਨੀ ਸਾਨੂੰ ਕਹਿੰਦੇ ਜਿੰਨੀ ਸਵਾਸ ਤੇ ਉਨੀ ਆਸ, ਤੇ ਪਰ ਅਜੇ ਵੀ ਸਾਰੇ ਕਾਫੀ ਜਿਹੜੇ ਲੋਕ ਆ ਉੱਥੇ ਹੈਗੇ ਆ। ਪਰ ਹੁਣ ਆਰਮੀ ਨੂੰ ਮੈਨੂੰ ਲੱਗਦਾ ਵੀ ਇਹਨਾਂ ਨੂੰ ਜ਼ਬਰਦਸਤੀ ਕੱਢ ਕੇ ਲਿਆਉਣਾ ਪੈਣਾ ਵਾ।
ਬਿਲਕੁਲ। ਤਾਂ ਨੰਬਰਦਾਰ ਸਾਹਿਬ ਸੀਗੇ ਸਾਡੇ ਨਾਲ, ਜਿਵੇਂ ਉਹ ਕਹਿ ਰਹੇ ਕਿ ਵੀ ਅਸੀਂ ਸੁਨੇਹਾ ਦਿੱਤਾ ਕਿ ਨਿਕਲ ਲਓ ਬਾਹਰ, ਹਾਲਾਤ ਖਰਾਬ ਹੋ ਸਕਦੇ ਆ। ਆਰਮੀ ਆਈ ਆ ਤਾਂ ਉਮੀਦ ਹੈ ਕਿ ਵੀ ਹੁਣ ਜਿੰਨੇ ਲੋਕ ਇੱਥੇ ਬੈਠੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਜਾਏਗਾ, ਕਿਉਂਕਿ ਉਹ ਨਹੀਂ ਚਾਹੁੰਦੇ ਕਿਸੇ ਦੀ ਵੀ ਕੋਈ ਜਾਨ ਜਾਵੇ, ਕਿਸੇ ਦਾ ਵੀ ਕੋਈ ਨੁਕਸਾਨ ਹੋਵੇ। ਬੋਟ ਜਿਹੜੀ ਹੈ ਉਹਨਾਂ ਦੀ ਕਿਸ਼ਤੀ ਹੈ ਪਾਣੀ ਦੇ ਵਿੱਚ ਉਤਰ ਗਈ ਹੈ। ਹੁਣ ਜਿਹੜੇ ਲਗਾਤਾਰ ਆਪਰੇਸ਼ਨ ਕੀਤੇ ਜਾਣਗੇ, ਜਿੰਨੇ ਵੀ ਲੋਕ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ।